ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਬਠਿੰਡਾ ਇਕਾਈ ਵੱਲੋਂ ਘੁੰਮਣ ਕਲਾਂ ਦਾ ਟੋਲ ਪਲਾਜ਼ਾ ਪੱਕੇ ਤੌਰ ਤੇ ਬੰਦ ਕਰਾਉਣ ਲਈ ਅਤੇ ਢਾਉਣ ਲਈ ਜੋ ਪਿਛਲੇ ਦਿਨਾਂ ਤੋਂ ਸੰਘਰਸ਼ ਵਿੱਢਿਆ ਹੋਇਆ ਹੈ ਤੇ ਅੱਜ 5 ਅਗਸਤ ਨੂੰ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਗਿਆ ਸੀ ਕਿ ਟੋਲ ਪਲਾਜ਼ਾ ਢਾਹ ਦਿੱਤਾ ਜਾਵੇਗਾ, ਜਿਸ ਕਰਕੇ ਵੱਡੀ ਗਿਣਤੀ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਘੁੰਮਣ ਕਲਾਂ ਟੋਲ ਪਲਾਜ਼ੇ ਦੀ। ਤੇ ਵੱਡੀ ਗਿਣਤੀ ਵਿੱਚ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੂਜਾ ਤਾਇਨਾਤ ਆ। ਤੇ ਇਸ ਤੋਂ ਬਾਅਦ ਕਿਸਾਨਾਂ ਨਾਲ ਵੀ ਗੱਲਬਾਤ ਕੀਤੀ ਗਈ ਸੀ, ਪਰ ਕਿਸਾਨਾਂ ਦਾ ਕਹਿਣਾ ਵੀ ਜਿਹੜੀ ਗੱਲਬਾਤ ਬਹਿ ਕੇ ਕੀਤੀ ਗਈ ਸੀ ਉਸ ਤੋਂ ਪ੍ਰਸ਼ਾਸਨ ਬੁਰੀ ਤਰ੍ਹਾਂ ਭੱਜ ਚੁੱਕਿਆ ਹੈ। ਤੇ ਬਠਿੰਡੇ ਦੇ ਐਸਐਸਪੀ ਦੀ ਵਾਰ-ਵਾਰ ਜਿਹੜੇ ਕਿਸਾਨ ਯੂਨੀਅਨ ਦੇ ਆਗੂ ਆ ਰੇਸ਼ਮ ਸਿੰਘ ਬਾਹੋ ਯਾਤਰੀ ਤੇ ਹੋਰ ਆਗੂ ਆ ਜਿਹੜੇ, ਉਹਨਾਂ ਨਾਲ ਰਾਬਤਾ ਕੀਤਾ ਜਾ ਰਿਹਾ, ਪਰ ਕਿਸਾਨਾਂ ਦਾ ਕਹਿਣਾ ਕਿ
ਟਾਈਮ ਦਿੱਤਾ ਸੀਗਾ ਤੇ ਅੱਜ ਸਵੇਰ ਤੋਂ ਲੈ ਕੇ ਕੀ ਹੋਇਆ, ਅੱਜ ਕੋਈ ਫੈਸਲਾ?
ਫੈਸਲਾ ਪਹਿਲਾਂ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ ਹੁਣ, ਠੀਕ ਹੈ।
ਹਾਂਜੀ।
ਪ੍ਰਸ਼ਾਸਨ ਨੇ 17 ਤਰੀਕ ਦਾ ਸਮਾਂ ਲਿਆ, 16 ਤਰੀਕ ਦਾ ਸਮਾਂ ਲਿਆ, 17 ਦਾ ਦੇਤਾ ਜਥੇਬੰਦੀ ਨੇ।
ਹਾਂ।
17 ਤਰੀਕ ਨੂੰ ਕਹਿੰਦੇ ਅਸੀਂ ਆਪ ਸਾਫ਼ ਕਰ ਦਾਂਗੇ।
ਵੀ ਸਾਫ਼ ਕਰ ਦਿਆਂਗੇ।
15 ਅਗਸਤ ਨੂੰ ਪਾ ਕੇ ਸਾਫ਼ ਸਾਫ਼ ਕਰ ਦਾਂਗੇ। ਅੱਜ ਪ੍ਰਸ਼ਾਸਨ ਨਾਲ ਉਹ ਡਲੇ ਚੱਕਣ ਦਾ ਹੋਇਆ ਸੀ ਵੀ ਸਾਨੂੰ ਰਹਿਣ ਵਾਸਤੇ ਉੱਥੇ ਟੈਂਟ ਲਾ ਲੈਣ ਦਿਓ।
ਹਾਂ, ਮੋਰਚਾ ਯਾਨੀ ਪੱਕਾ ਉਵੇਂ ਚੱਲੂਗਾ।
ਕਲਾਂ ਜਿਹੜਾ ਟੋਲ ਪਲਾਜ਼ਾ ਇਹ ਤੇ ਹਟਾਉਣ ਲਈ ਜਿਹੜਾ ਪੱਕਾ ਮੋਰਚਾ ਲਾਇਆ ਸੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਸੋ ਅੱਜ ਸਵੇਰ ਤੋਂ ਜਿਹੜੀ ਪੂਰੀ ਤਰ੍ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਤਾਇਨਾਤ ਆ।
ਕੀ ਹਾਲ?
ਨਹੀਂ ਭੱਜੇ ਜੀ, ਨਹੀਂ ਭੱਜੇ। ਫਿਰ ਅਸੀਂ ਗੱਲ ਕਰਦੇ ਹਾਂ, ਅੱਜ ਤਾਂ ਭੱਜ ਗਏ ਨਾ। ਐਸਪੀ ਸਿਟੀ ਨਰਿੰਦਰਪਾਲ ਗੱਲ ਕਰਕੇ ਇੱਥੇ ਇਹ ਮੈਂ ਤੁਹਾਨੂੰ ਹੋਰ ਦੱਸਦਾ, ਇਹਨਾਂ ਨੇ ਚੁਗਲੀ ਕਰੀ ਉਧਰ ਦੋ ਬੰਦੇ ਨੇ ਅੰਦਰ। ਅੱਜ ਹੁਣ ਤੁਹਾਨੂੰ ਮੈਂ ਸਾਰਿਆਂ 'ਚ ਖੜਾਂਗਾ, ਸਾਰਿਆਂ 'ਚ ਨਾ ਅੰਡਰਗਰਾਉਂਡ ਗੱਲ ਹੋਈ ਸੀ, ਤੁਹਾਡੇ ਮੁਲਾਜ਼ਮਾਂ 'ਚ ਖੜਾ ਸਾਰਾ। ਸਾਡੀ ਗੱਲ ਸੁਣ ਕੇ ਨਰਿੰਦਰਪਾਲ ਉਧਰ ਉਂਗਲ ਲਾ ਕੇ ਆਇਆ ਵੀ ਖੜੇ ਹੋ ਜਾਓ। ਇਹ ਸਾਡਾ ਚੰਗਾ ਕੰਮ ਆ, ਪੁਲਿਸ ਦਾ ਕੰਮ ਆ ਜੀ ਇਹ ਸਾਡਾ? ਇਹ ਪੁਲਿਸ ਅਸੀਂ ਐਂ ਕਰਦੇ ਹੁੰਦੇ ਹਾਂ ਸਾਡੀਆਂ ਆਪ ਵਿੱਚ ਲੱਤਾਂ ਬਾਹਾਂ ਤੇ ਆਹ ਨੌਜਵਾਨ ਖੜੇ ਸੀ, ਪੁਲਿਸ ਆਪ ਵਿੱਚ ਲੜ ਕੇ ਲੱਤਾਂ ਬਾਹਾਂ ਤੁੜਵਾਵਾਂਗੇ ਆਪਾਂ? ਇਹ ਕੰਮ ਨੇ ਸਾਡੇ ਅਫਸਰਾਂ ਦੇ।
10 ਮਿੰਟ ਯਾਰ ਬੰਦ ਕਰ ਲਾ ਤੂੰ।
ਸਰ ਮੰਨ ਹੋ ਗਈ ਕਿ ਇਹ ਸਾਰਾ ਜਿਹੜਾ 4 ਵਜੇ ਨਾ ਅਸੀਂ ਮੁਲਾਜ਼ਮ ਬਣਾਵਾਂਗੇ ਚਾਰ ਕੁਰਸੀਆਂ ਦੀ ਤੇ ਮਗਰ ਤੁਹਾਨੂੰ ਜ਼ਿਆਦਾ ਹੋਣਗੇ ਲੱਗੀ ਲੱਗੀ ਜੇ ਤਾਂ ਢਾਈਏ ਅਸੀਂ ਤਾਂ ਫੇਰ ਕਹੋਗੇ ਢਾਉਂਦੇ ਸੀ।
ਕੱਚੇ ਲੱਗ ਅਸੀਂ ਇੱਥੇ ਹੀ ਬੈਠੇ ਆ, ਨਹੀਂ ਫਿਰ ਆਪਦਾ ਅਸੀਂ ਵੀ ਲੀਕਾਂਗੇ, ਤੁਸੀਂ ਆਪਦਾ ਲੀਕ ਲਿਓ, ਕਿਉਂਕਿ ਐਸਪੀ ਸਿਟੀ ਨੇ ਕਿਹਾ, ਕਹਿੰਦਾ ਫੋਰਸ ਮੰਗਾਓ, ਮੰਗਾ ਲੈਣੇ ਵੀ ਸਾਡੀ ਮੁੰਡੇ ਨਾਲ ਆਪਾਂ ਭੀੜੀ ਜਾਵਾਂਗੇ, ਨਾਲੇ ਸੋਹਣੇ ਲੱਗਾਂਗੇ ਤਾਂ ਤੱਕ ਜਾਂਦੇ ਤੇ ਆਪਸ ਵਿੱਚ ਪੁਲਿਸ ਦੇ ਕਿਸਾਨ ਆ। ਕਿਉਂਕਿ ਇਹ ਹੋਣੀ ਆ ਜੀ ਵੀ ਨਾਲ ਪੁਲਿਸ ਵੀ ਰਲੀ ਆ ਜਿਹੜੀ ਸੜਕ ਤੇ ਟੋਲ ਪਲਾਜ਼ਾ ਲਵਾਇਆ।
ਪਹੁੰਚਿਆ ਜੀ, ਜਿਹੜਾ ਤੁਸੀਂ ਅੱਜ ਸਵੇਰ ਤੋਂ ਲੈ ਕੇ ਤੇ ਅੱਜ ਜਿਹੜਾ ਇੱਥੇ ਧਰਨਾ ਲੱਗਿਆ, ਜਿਹੜਾ ਟੋਲ ਪਲਾਜ਼ਾ ਘੁੰਮਣ ਕਲਾਂ ਦਾ, ਇਹਦੇ ਬਾਰੇ ਕੋਈ ਫੈਸਲਾ ਕਰਨਾ ਸੀ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਮਾਮਲਾ ਗਾ ਭਾਵੇਂ ਕਿ 2015 ਤੋਂ ਲਮਕਿਆ ਹੋਇਆ, ਜਿਹੜਾ ਕਿ ਇੱਕ ਨਜਾਇਜ਼ ਸੜਕ ਯੋਗ ਨਹੀਂ ਟੋਲ ਪਲਾਜ਼ੇ ਤੇ ਸਾਡੇ ਪ੍ਰਸ਼ਾਸਨ ਨੇ, ਸਾਡੀ ਸਰਕਾਰ ਨੇ ਕਹਿ ਲਈਏ ਗੁੰਡਾ ਟੈਕਸ ਬਟੋਰਨ ਲਈ ਆ ਸੜਕ ਤੇ ਟੋਲ ਪਲਾਜ਼ਾ ਲਾਤਾ।
ਜੀ।
15 ਤੋਂ ਲੜਦੇ ਲੜਦੇ ਅਸੀਂ 24 ਚ ਪਹੁੰਚ ਗਏ। ਜੇ ਗੱਲ
ਨਹੀਂ, ਇੱਕ ਰੇਸ਼ਮ ਸਿੰਘ ਜੀ, ਬੰਦ ਵੀ ਸੀਗਾ ਇਹ, ਉਹ ਕਦੋਂ ਕਦੋਂ ਹੋਇਆ ਬੰਦ ਜਿਹੜਾ ਪਹਿਲਾਂ ਕਿ?
ਇਹ ਤਾਂ ਜੀ 2015 ਤੋਂ ਬਣਦਾ ਬਣਦਾ ਅੱਜ ਤੱਕ ਚੱਲੇ ਹੀ ਨਹੀਂ, ਬੰਦ ਹੀ ਆ ਇਹ, ਕਿਉਂਕਿ ਕਿਸੇ ਦੀ ਪਰਚੀ ਨਹੀਂ ਕੱਟੀ, ਨਾ ਹੀ ਇਹ ਯੋਗ ਆ।
ਠੀਕ, ਅੱਛਾ, ਬੰਦ ਹੀ ਹੈ, ਠੀਕ ਹੈ ਜੀ।
ਤੁਸੀਂ ਦੇਖ ਰਹੇ ਹੋ ਸੜਕ ਦੇ ਵਿਚਾਲੇ ਕਮਰੇ ਕੱਢੇ ਹੋਏ ਨੇ, ਆ ਵੀ ਸੜਕ ਦੇ ਵਿਚਾਲੇ ਪਾਸੇ ਇਹਦੇ ਜਗ੍ਹਾ ਹੀ ਨਹੀਂ। ਆਮ ਇਹ ਲੋਕਲ ਇੱਕ ਰੋਡ ਆ, ਵੱਡਾ ਨੈਸ਼ਨਲ ਨਹੀਂ ਜਿਹਤੇ ਟੋਲ ਪਲਾਜ਼ਾ ਲੱਗ ਜੇ।
ਜੀ।
ਅਸੀਂ 2015 ਤੋਂ ਲੜਦੇ ਲੜਦੇ ਅੱਜ 24 ਚ ਆ ਗਏ। ਜੇ ਗੱਲ ਕਰੀਏ 19 ਜੁਲਾਈ ਨੂੰ ਡੀਸੀ ਸਾਹਿਬ ਬਠਿੰਡਾ ਨੂੰ ਅਸੀਂ ਅਰਜ਼ੀ ਦਿੱਤੀ ਸੀ ਵੀ ਜਿਹੜਾ ਇਹ ਪਲਾਜ਼ਾ ਵਿਚਾਲੇ ਸੜਕ ਦੇ ਨੂੰ ਚਕਵਾਇਆ ਜਾਵੇ ਕਿਰਪਾ ਕਰਕੇ, ਪਰ ਅੱਜ ਤੱਕ ਪ੍ਰਸ਼ਾਸਨ ਨੇ ਜਾਂ ਸਿਵਲ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਦਖਲਅੰਦਾਜ਼ੀ ਨਹੀਂ ਦਿੱਤੀ। ਜਦੋਂ ਅਸੀਂ 2 ਅਗਸਤ ਨੂੰ ਢਾਇਆ ਤਾਂ ਪੁਲਿਸ ਪ੍ਰਸ਼ਾਸਨ ਦੇ ਸਿਵਲ ਫੱਟ ਆ ਕੇ ਸਾਨੂੰ ਰੋਕਣ ਲੱਗ ਗਿਆ ਕਿ ਉਦੋਂ ਦੀਂਹਦਾ ਨਹੀਂ ਸੀਗਾ ਸਿਵਲ ਨੂੰ ਜਾਂ ਪੁਲਿਸ ਪ੍ਰਸ਼ਾਸਨ ਨੂੰ।
ਹੂੰ
ਅੱਜ ਕਹਾਂਗੇ ਇੱਥੋਂ ਦੀ ਪੁਲਿਸ ਉਹ ਗੁੰਡੇ ਟੈਕਸ ਵਾਲਿਆਂ ਨਾਲ ਰਲੀ ਹੋਈ ਆ, ਜਿਹੜੀਆਂ ਆਪਣੀਆਂ ਜੇਬਾਂ ਬਟੋਰਨ ਲਈ ਸਾਡੇ ਤੇ ਲਾਠੀਆਂ ਸਾਨੂੰ ਘੇਰਨ ਲਈ। ਅੱਜ ਇੱਕ ਨਿੱਕੀ ਜਿਹੀ ਗੱਲ ਤੋਂ ਵਿਵਾਦ ਹੋ ਗਿਆ ਸਾਰਾ। ਮੀਟਿੰਗ ਦੇ ਵਿੱਚ ਸੁਲ੍ਹਾ ਹੋ ਗਿਆ ਸੀ ਕਿ ਸਾਨੂੰ ਸਮਾਂ ਦੇ ਦਿਓ 15 ਅਗਸਤ ਦਾ, 15 ਅਗਸਤ ਦਾ ਸੌਰੀ, ਕਿ 16 ਤੱਕ ਦਾ ਸਮਾਂ ਦੇ ਦਿਓ, 15 ਅਗਸਤ ਨਿਕਾਲ ਕੇ 16 ਨੂੰ ਅਸੀਂ ਆਪ ਲੱਗ ਕੇ ਜਿਹੜਾ ਵਿਚਾਲੇ ਮਟੀਰੀਅਲ ਪਿਆ ਉਹ ਚੁਕਵਾ ਦਾਂਗੇ।
ਜੀ।
ਅਸੀਂ ਮੰਨ ਲਈ, ਇੰਨੀ ਸਾਡੀ ਤੈਅ ਹੋ ਗਈ ਕਿ 4 ਵਜੇ ਦੇ ਨਾਲ ਮੌਸਮ ਖਰਾਬ ਆ, ਆਹ ਸੜਕ ਦੇ ਵਿਚਾਲੇ ਆ ਜੀ।
ਹੂੰ
ਦਿਨ ਰਾਤ ਦਾ ਸਾਡਾ 2 ਅਗਸਤ ਦਾ ਧਰਨਾ, ਜੇਕਰ ਸੜਕ ਤੇ ਪੈਂਦੇ ਆ ਕੋਈ ਉੱਦੀ ਟਪਾ ਗਿਆ ਫੇਰ ਵੀ ਨੁਕਸਾਨ ਆ, ਪਾਸੇ ਕੱਚੇ ਥਾਂ ਰਾਤ ਨੂੰ ਪੈਂਦੇ ਨੇ ਸਾਡੇ ਕਿਸਾਨ, ਜੇ ਸੱਪ ਸਲੂਤੀ ਡੰਗ ਮਾਰ ਗਈ ਫੇਰ ਵੀ ਨੁਕਸਾਨ ਆ। ਪ੍ਰਸ਼ਾਸਨ ਨੂੰ ਵਿੱਚ ਵਿਚਾਲੇ ਅਸੀਂ ਪੈ ਕੇ ਗਿਆ ਸੀ, ਸਾਹਮਣੇ ਜਿਹੜੇ ਕਮਰੇ ਢਾਏ ਨਾ ਵੀ ਉਹ ਮਟੀਰੀਅਲ ਢਾਈ ਪਿਆ ਨਾ, ਨਵਾਂ ਨਹੀਂ ਸੀ ਢਾਉਂਦੇ, ਹੱਥ ਨਹੀਂ ਲਾਉਂਦੇ, ਉਹਨੂੰ ਚੱਕ ਕੇ ਸਾਫ਼ ਕਰ ਲਈਏ, ਸਾਡੇ ਪੈਣ ਨੂੰ ਜਗ੍ਹਾ ਬਣ ਜੇ 16 ਤੱਕ।
ਜੀ।
ਪਰ ਪ੍ਰਸ਼ਾਸਨ ਚੈਨ ਬਣਾ ਕੇ ਮੂਹਰੇ ਖੜ ਗਿਆ ਕਿ ਅਸੀਂ ਇੱਟ ਦੇ ਹੱਥ ਨਹੀਂ ਲਾਉਣਾ। ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਵੀ ਮੈਂ ਇਹਨਾਂ ਦੇ ਸੀਨੀਅਰ ਅਫਸਰ ਨੂੰ ਗੱਲ ਕਰਿਆ, ਜੇ ਸਾਡੇ ਕਿਸੇ ਵੀ ਆਗੂ ਦਾ, ਸਾਡੇ ਵਰਕਰ ਦਾ ਇੱਥੇ ਕਿਸੇ ਵਹੀਕਲ ਰਾਹੀਂ ਕਿਸੇ ਸੱਪ ਸਲੂਤ ਰਾਹੀਂ ਨੁਕਸਾਨ ਹੋ ਗਿਆ ਤਾਂ ਜਿਹੜਾ ਅੱਜ ਦਾ ਇੰਚਾਰਜ ਹੈ ਇੱਥੋਂ ਦਾ, ਆਹ ਪੁਲਿਸ ਲਈ ਖੜਾ, ਜ਼ਿੰਮੇਵਾਰ ਉਹ ਹੋਊ ਸਾਡੀ ਮੌਤ ਦਾ।
ਫਿਰ ਇਹ ਪਤਾ ਕੀ ਕਰਦੇ ਨੇ, ਪਰਚਾ ਕਰਾਉਣੇ ਤੇ ਕਰਾਵਾਂਗੇ, ਉਹ ਨੇੜੇ ਲੱਗਦਾ ਜਿਹੜਾ ਸਾਨੂੰ ਅੱਜ ਬੈਠਣ ਲਈ ਜਗ੍ਹਾ ਵੀ ਨਹੀਂ ਦਿੰਦਾ। ਇਹ ਮਾਮਲਾ ਅੱਜ ਲਮਕਿਆ ਹੋਇਆ।
ਰੇਸ਼ਮ ਸਿੰਘ, ਐਸਐਸਪੀ ਸਾਹਿਬ ਨਾਲ ਗੱਲ ਹੋਈ ਆ ਤੁਹਾਡੀ ਹੁਣ ਕੋਈ, ਉਹ ਕੀ ਗੱਲਬਾਤ ਕਰ ਰਹੇ ਆ?
ਉਹ ਦੇਖੋ ਕਹਿ ਰਹੇ ਨੇ, ਕਹਿੰਦੇ ਸਾਨੂੰ ਸਮਾਂ ਦੇ ਦਿਓ 15-20 ਮਿੰਟਾਂ ਦਾ, ਅਸੀਂ ਤੁਹਾਨੂੰ ਬੈਠਣ ਨੂੰ ਜਗ੍ਹਾ ਬਣਵਾ ਕੇ ਆਪ ਦੇ ਦਿੰਦੇ ਹਾਂ। ਉਹ ਦਿੰਦੇ ਆ ਮੈਡਮ ਜੀ, ਦੇਖੋ ਕਿਹਨੂੰ ਕਹਿੰਦੇ ਨੇ ਕੀ ਜਗ੍ਹਾ ਬਣਵਾ ਕੇ ਦਿੰਦੇ ਨੇ, ਨਹੀਂ ਦਿੰਦੇ। ਜੇਕਰ ਸਾਨੂੰ ਅੱਜ ਨਹੀਂ ਜਗ੍ਹਾ ਬਣਾ ਕੇ ਦਿੰਦੇ ਤਾਂ 15 ਅਗਸਤ ਤੱਕ ਇਹਨਾਂ ਨੂੰ ਟਿੰਡੀ ਦੇ ਬੀਜ ਤੇ ਚੜਾ ਕੇ ਰੱਖਾਂਗੇ ਬਠਿੰਡੇ ਜ਼ਿਲ੍ਹੇ ਚੋਂ। ਨਾ ਖਹਿੜਾ ਛੱਡ ਗਏ, ਜੇ ਰੋਡ ਹੋਈ ਰੋਡ ਤੇ ਵੀ, ਕੋਈ ਟੈਂਕੀ ਆ ਉੱਥੇ ਵੀ, ਯਾਨੀ ਕਿ ਜਿੰਨਾ ਅੱਜ ਸਾਨੂੰ ਇਹ ਪੁਲਿਸ ਪ੍ਰਸ਼ਾਸਨ ਨੇ ਤੰਗ ਕਰਿਆ, ਤੜਕੇ ਦਾ ਲਾਰਿਆਂ 'ਚ ਲਾਇਆ, ਕਮਿਟਮੈਂਟ ਕਰਿਆ ਵੀ 4 ਵਜੇ ਦੇ ਦਿਆਂਗੇ ਰਸਤਾ ਬਣਾ ਕੇ, ਅੱਜ ਚੈਨ ਬਣਾ ਲਈ ਵਿਸ਼ਵਾਸਘਾਤ ਕੀਤਾ ਇਸ ਪ੍ਰਸ਼ਾਸਨ ਬਠਿੰਡੇ ਜ਼ਿਲ੍ਹੇ ਦੇ ਨੇ ਸਾਡੇ ਨਾਲ, ਪੁਲਿਸ ਪ੍ਰਸ਼ਾਸਨ ਨੇ। ਤੇ ਅਸੀਂ ਵੀ 15 ਅਗਸਤ ਤਾਈਂ ਲਾ ਲੈਣ ਜ਼ੋਰ, ਇਹ ਵੱਡਾ ਇਕੱਠ ਕਰਕੇ ਜ਼ਿਲ੍ਹਿਆਂ ਦਾ ਪੰਜਾਬ ਦਾ 15 ਅਗਸਤ ਨਹੀਂ ਮਨਾਉਣ ਦੇਵਾਂਗੇ, ਜਿੱਥੇ ਮਨਾਉਣਗੇ ਉੱਥੇ ਰੋੜਾ ਬਣਾ ਕੇ। ਤੇ ਆਹ ਜਿਹੜਾ ਪਲਾਜ਼ਾ ਵੀ ਆ ਜਿਹੜਾ 16 ਕਹਿੰਦੇ ਸੀ ਟੁੱਟ ਗਈ ਗੱਲ ਸਾਡੀ, ਕੋਈ 16 ਨੂੰ ਨਹੀਂ, ਅਸੀਂ ਰਾਤ ਨੂੰ ਜਾਂ ਤੜਕੇ ਢਾਵਾਂਗੇ ਇਹਨੂੰ, ਜਿਹੜਾ ਪ੍ਰਸ਼ਾਸਨ ਨੇ ਜ਼ੋਰ ਲਾਉਣਾ।
ਇੱਕ ਰੇਸ਼ਮ ਸਿੰਘ, ਜਿਵੇਂ ਇਹਦੇ ਨਾਲ ਤਾਂ ਕੋਈ ਦੂਜੇ ਨਸ਼ੇੜੀ ਵਗੈਰਾ ਤੇ ਜਾਂ ਹੋਰ ਹਾਦਸੇ ਵੀ ਹੋਏ ਹੋਣੇ ਆ ਇੰਨੇ ਸਾਲਾਂ ਦੇ, ਜਿਹੜਾ ਕੋਈ ਇਹਦਾ ਮਤਲਬ ਹੀ ਨਹੀਂ ਜਦੋਂ ਇਹਦਾ।
ਬਿਲਕੁਲ ਜੀ, ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਦੇ ਚਿਰਾਗ ਬੁੱਝ ਗਏ, ਕਿੰਨੇ ਕੁ ਇੱਥੇ ਚੋਰਾਂ ਨੇ ਮੋਟਰਸਾਈਕਲ, ਛੋਟੀਆਂ ਵੱਡੀਆਂ ਗੱਡੀਆਂ ਚੋਰੀਆਂ ਕਰੀਆਂ, ਕਿੰਨੀਆਂ ਕੁ ਸਾਡੀ ਧੀਆਂ ਭੈਣਾਂ ਨੇ ਇੱਥੇ ਨਸ਼ੇੜੀਆਂ ਨੇ ਅਸਲੀਅਤ ਹਰਕਤਾਂ ਕਰੀਆਂ ਜਿਹੜੀਆਂ ਅਸੀਂ ਦੱਸ ਨਹੀਂ ਸਕਦੇ। ਤੁਹਾਡੇ ਕੈਮਰੇ 'ਚ ਜਿਹੜੇ ਪਰਿਵਾਰ ਲੰਘਦੇ ਸੀ ਉਹਨਾਂ ਨੇ ਦੱਸਿਆ, ਵਿਚਾਰਿਆਂ ਦੇ ਮਨ ਭਰ ਕੇ ਰੋਂਦੇ ਸੀ ਵੀ ਮੇਰੇ ਘਰ ਵਾਲੀ ਨਾਲ ਸੀ ਆਹ ਹਾਲ ਕਰਿਆ। ਪਰ ਫਿੱਟੇ ਲਾਹਨਤ ਸਾਡੇ ਬਠਿੰਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ, ਇਹ ਗੁੰਡਿਆਂ ਨਾਲ ਰਲ ਕੇ ਇਹੋ ਜਿਹੇ ਕੰਮ ਕਰਵਾਉਂਦਾ ਜਿਹੜਾ। ਅੱਜ ਚੈਨ ਜੇ ਕਹਿ ਲਈਏ ਉਹ ਚੋਰਾਂ ਦੇ, ਉਹ ਠੱਗਾਂ ਦੇ, ਉਹ ਨਸ਼ੇੜੀਆਂ ਦੇ ਪੱਖ 'ਚ ਖੜਾ ਸਾਡਾ ਬਠਿੰਡਾ ਪ੍ਰਸ਼ਾਸਨ। ਸਾਨੂੰ ਕਿੱਡੀ ਕੁ ਗੱਲ ਸੀ, ਇੱਕ ਜਗ੍ਹਾ ਹੀ ਬਣਾਉਣੀ ਸੀ ਨਾ ਪੈਣ ਨੂੰ, ਉਹ ਵੀ ਬਣਾਉਣ ਦਾ ਜਿਹੜਾ ਕਿ ਗੁੰਡਾ ਟੈਕਸ ਜੇ ਕਹਿ ਲਈਏ ਨਸ਼ੇੜੀਆਂ ਦੇ, ਚੋਰਾਂ ਦੇ ਪੱਖ 'ਚ ਭੁਗਤਦਾ ਬਠਿੰਡਾ ਪ੍ਰਸ਼ਾਸਨ। ਸਾਨੂੰ ਇੱਥੋਂ ਤੱਕ ਹਰ ਤੱਕ ਰੋਕਣ ਲਈ ਥਾਂ ਬਣਾਉਣ ਲਈ ਹਰ ਇੱਕ ਤੱਕ ਰੋਕਦਾ, ਇੱਥੋਂ ਨਹੀਂ ਇੱਥੇ ਮਿੰਟ ਮਿੰਟ ਤੇ ਮੀਟਿੰਗਾਂ ਕਰਕੇ ਗੱਲਾਂ ਕਰਕੇ ਭੱਜਦਾ, ਜਿਹੜਾ ਵਿਸ਼ਵਾਸ ਘਾਤ ਕੀਤਾ ਅੱਜ ਇੱਥੋਂ ਦੇ ਪ੍ਰਸ਼ਾਸਨ ਨੇ ਬਠਿੰਡੇ ਦੇ।
ਇਹ ਧਰਨਾ ਚੱਲਦਾ ਰਹੂ ਜੀ ਉਦੋਂ ਤੱਕ ਜਦੋਂ ਫਿਰ ਅਗਲਾ?
ਬਿਲਕੁਲ ਬਿਲਕੁਲ ਜੀ, ਧਰਨਾ ਅਸੀਂ ਥੋੜਾ ਚਲਾਉਣਾ ਚਾਹੁੰਦੇ ਸੀ, ਗੱਲ ਹੋ ਗਈ ਸੀ ਪ੍ਰਸ਼ਾਸਨ, ਪਰ ਹੁਣ ਵੱਡੀ ਗਿਣਤੀ 'ਚ ਚਲਾਵਾਂਗੇ। ਇਹ ਪਲਾਜ਼ਾ ਜਿਹੜਾ ਕੋਈ 16 ਸਾਲਾਂ ਤੱਕ ਨਹੀਂ ਪੱਟਾਂਗੇ ਇਹਨੂੰ, ਰਾਤ ਨੂੰ ਪੱਟ ਦਈਏ, ਤੜਕੇ ਪੱਟ ਦਈਏ, ਪੁਲਿਸ ਨਾਲ ਭਿੜ ਕੇ ਪੱਟ ਦਈਏ।
ਘੁੰਮਣ ਕਲਾਂ ਦਾ ਜਿਹੜਾ ਟੋਲ ਪਲਾਜ਼ਾ ਕਈ ਸਾਲਾਂ ਤੋਂ ਜਿਹੜਾ ਭਾਵੇਂ ਕਿ ਚੱਲ ਵੀ ਨਹੀਂ ਰਿਹਾ, ਪਰ ਫਿਰ ਵੀ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਤੇ ਇਹਦੇ ਨਾਲ ਬਹੁਤ ਵੱਡੇ ਹਾਦਸੇ ਹੋਏ ਆ ਇੱਥੇ। ਤੇ ਬਠਿੰਡਾ ਤੋਂ ਜਿਹੜੀ ਮਾਨਸਾ ਰੋਡ ਆ ਤੇ ਮੌੜ ਮੰਡੀ ਤੋਂ ਥੋੜੀ ਵਾਰ ਦੂਰੀ ਤੇ ਆ। ਤੇ ਇਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਐਲਾਨ ਕੀਤਾ ਸੀ 5 ਅਗਸਤ ਦਾ, ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਬਠਿੰਡਾ ਪ੍ਰਸ਼ਾਸਨ ਨੂੰ, ਤੇ ਅੱਜ ਇਹ ਇੱਥੇ ਪਹੁੰਚੇ ਆ। ਪਰ ਗੱਲਬਾਤ
ਅਸੀਂ ਤਾਂ ਚੀਕਾਂ ਮਾਰੀ ਜਾਂਦੇ, ਫਿਰ ਸੁਣਦੇ ਨਹੀਂ, ਅਸੀਂ ਕੀ ਕਰਾਂਗੇ।
ਘੁੰਮਣ ਕਲਾਂ ਦਾ ਟੋਲ ਪਲਾਜ਼ਾ ਜੀ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੇ ਬਠਿੰਡਾ ਪੁਲਿਸ ਪ੍ਰਸ਼ਾਸਨ 'ਚ ਪੂਰੀ ਕਸਮਕਸ ਚੱਲ ਰਹੀ ਆ। ਪ੍ਰਸ਼ਾਸਨ ਨਾਲ ਸਵੇਰ ਤੋਂ ਗੱਲਬਾਤ ਚੱਲ ਰਹੀ ਹੈ, ਪਰ ਕਿਸੇ ਸਿਰੇ ਨਹੀਂ ਲੱਗਦੀ। ਦੇਖ ਕੇ ਕਿਸਾਨਾਂ ਨੇ ਦੁਬਾਰਾ ਫੇਰ ਜਿਹੜਾ ਧਰਨਾ ਫੇਰ ਟੋਲ ਪਲਾਜ਼ਾ ਦੇ ਵਿਚਾਲੇ ਲਗਾ ਲਿਆ।
ਇਥੋਂ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਬਠਿੰਡੇ ਜ਼ਿਲ੍ਹੇ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਨਾਲ ਵਾਅਦਾ ਖਿਲਾਫੀ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਬਠਿੰਡੇ ਜ਼ਿਲ੍ਹੇ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟੋਲ ਪਲਾਜ਼ਾ ਚੁਕਾ ਕੇ ਰਹਾਂਗੇ। ਟੋਲ ਪਲਾਜ਼ਾ ਚੁਕਾ ਕੇ ਰਹਾਂਗੇ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ ਦਿਆਂਗੇ। ਹੇਰਾ ਫੇਰੀ ਚੱਕ ਦਿਆਂਗੇ। ਧੌਣ ਤੇ ਗੋਡਾ ਰੱਖ। ਬਠਿੰਡੇ ਜ਼ਿਲ੍ਹੇ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ। ਵਾਅਦਾ ਖਿਲਾਫ। ਬਠਿੰਡੇ ਜ਼ਿਲ੍ਹੇ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਦ ਤੱਕ ਦੁਖੀ ਕਿਸਾਨ ਰਹੂਗਾ।